ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੱਲੀ ਮਾੜੇ ਨਸ਼ਿਆਂ 'ਚ ਪੈ ਕੇ, ਤੇ ਮਾੜੇ ਨਸ਼ਿਆਂ ਤੋਂ ਕਿਵੇਂ ਕੱਢਿਆ ਜਾ ਸਕਦਾ ਹੈ ਜਵਾਨੀ ਪੰਜਾਬ ਦੀ ਨੂੰ? ਇਹਦੇ ਵਿੱਚੋਂ ਹੀ ਇਹ ਨਿਕਲਿਆ ਸੀ ਸਾਡਾ ਕਿ ਜਿਹੜਾ ਅਸੀਂ ਪਿਛਲੇ ਸਾਲ ਇੱਕ ਹਫ਼ਤਾ ਟੋਲ ਪਲਾਜ਼ਾ ਧਰੇੜੀ ਜੱਟਾਂ ਵਾਲੇ ਦੇ ਉੱਤੇ ਇੱਕ ਹਫ਼ਤਾ ਬੈਠੇ ਸੀ ਅਸੀਂ, ਇਹੀ ਜਾਗਰੂਕਤਾ ਕੈਂਪ ਲਾ ਕੇ ਇੱਕ ਹਫ਼ਤੇ ਦਾ ਸਾਡਾ ਪ੍ਰੋਟੈਸਟ ਉੱਥੇ ਹੋਇਆ ਸੀਗਾ। ਤੇ ਉਹੀ ਹੁਣ ਫੇਰ ਸਾਡੀ ਸੋਚ ਸੀਗੀ ਵੀ ਇਹਨਾਂ ਦਿਨਾਂ ਦੇ ਵਿੱਚ ਅਜੇ ਕੋਈ ਪੰਜ ਚਾਰ ਦਿਨ ਜਿਹੜੇ ਨੇ ਇਹ ਜ਼ਿਮੀਂਦਾਰਾਂ ਦੇ ਕੋਲ, ਹਰ ਇੱਕ ਦੇ ਕੋਲ ਵਿਹਲ ਹੈਗਾ, ਵੀ ਆਪਾਂ ਇੱਕ ਹਫ਼ਤਾ ਫੇਰ ਇੱਥੇ ਜਾਗਰੂਕਤਾ ਕੈਂਪ ਲਾ ਕੇ ਇਹ ਸਰਕਾਰਾਂ ਤੇ ਅਸੀਂ ਇਹ ਸਰਕਾਰਾਂ ਤੱਕ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ। ਜਿਹੜੇ ਵੀ ਨੌਜਵਾਨ ਸਾਡੇ ਇਸ ਪਾਸੇ ਲੱਗ ਚੁੱਕੇ ਨੇ, ਉਹਨਾਂ ਨੂੰ ਇਸ ਪਾਸੋਂ ਮੋੜ ਕੇ ਸਹੀ ਰਸਤੇ ਤੇ ਆਪਾਂ ਲਿਆਉਣ ਦਾ ਯਤਨ ਕਰੀਏ। ਸਭ ਤੋਂ ਵੱਡੀ ਸਾਡੀ ਸੋਚ ਜਿਹੜੀ ਉਹ ਇਹ ਆ ਕਿ ਨੌਜਵਾਨਾਂ ਨੂੰ ਮਾੜੇ ਨਸ਼ਿਆਂ ਤੋਂ ਕੱਢੀਏ। ਜਿਹੜੇ ਨੌਜਵਾਨ ਨੂੰ ਲਤ ਲੱਗ ਗਈ ਏ, ਉਹਨੂੰ ਕੋਈ ਨਾ ਕੋਈ ਉਹਦਾ ਬਦਲ ਜ਼ਰੂਰ ਦੇਣਾ ਪਊਗਾ, ਤੇ ਖਸਖਸ ਦੀ ਖੇਤੀ ਜਿਹੜੀ ਏ ਉਹਦਾ ਬਦਲ ਹੈਗਾ ਨੌਜਵਾਨੀ ਨੂੰ ਬਚਾਉਣ ਵਾਸਤੇ।
ਅੱਜ ਕਾਲਾਚਾਹ ਟੋਲ ਪਲਾਜ਼ਾ ਦੇ ਵਿੱਚ ਜਾਗਰੂਕਤਾ ਕੈਂਪ ਲਗਾਇਆ ਗਿਆ, ਕੀ ਸਾਰਾ ਕੀ ਹੋਇਆ?
ਵੇਖੋ, ਇਹ ਅਸੀਂ ਆਪਣੀ ਜਥੇਬੰਦੀ ਦੇ ਵਿੱਚ ਜਦੋਂ ਕਿਤੇ ਬੈਠੀਦਾ, ਸਾਨੂੰ ਉੱਥੇ ਚਰਚਾ ਜਦੋਂ ਹੁੰਦੀ ਹੈ ਸਾਡੇ ਸਾਰਿਆਂ ਦੇ ਇੱਕ ਮੇਨ ਇੱਕ ਇਹੀ ਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੱਲੀ ਮਾੜੇ ਨਸ਼ਿਆਂ 'ਚ ਪੈ ਕੇ, ਤੇ ਮਾੜੇ ਨਸ਼ਿਆਂ ਤੋਂ ਕਿਵੇਂ ਕੱਢਿਆ ਜਾ ਸਕਦਾ ਹੈ ਜਵਾਨੀ ਪੰਜਾਬ ਦੀ ਨੂੰ? ਇਹਦੇ ਵਿੱਚੋਂ ਹੀ ਇਹ ਨਿਕਲਿਆ ਸੀ ਸਾਡਾ ਕਿ ਜਿਹੜਾ ਅਸੀਂ ਪਿਛਲੇ ਸਾਲ ਇੱਕ ਹਫ਼ਤਾ ਟੋਲ ਪਲਾਜ਼ਾ ਧਰੇੜੀ ਜੱਟਾਂ ਵਾਲੇ ਦੇ ਉੱਤੇ ਇੱਕ ਹਫ਼ਤਾ ਬੈਠੇ ਸੀ ਅਸੀਂ, ਇਹੀ ਜਾਗਰੂਕਤਾ ਕੈਂਪ ਲਾ ਕੇ ਇੱਕ ਹਫ਼ਤੇ ਦਾ ਸਾਡਾ ਪ੍ਰੋਟੈਸਟ ਉੱਥੇ ਹੋਇਆ ਸੀਗਾ। ਤੇ ਉਹੀ ਹੁਣ ਫੇਰ ਸਾਡੀ ਸੋਚ ਸੀਗੀ ਵੀ ਇਹਨਾਂ ਦਿਨਾਂ ਦੇ ਵਿੱਚ ਅਜੇ ਕੋਈ ਪੰਜ ਚਾਰ ਦਿਨ ਜਿਹੜੇ ਨੇ ਇਹ ਜ਼ਿਮੀਂਦਾਰਾਂ ਦੇ ਕੋਲ, ਹਰ ਇੱਕ ਦੇ ਕੋਲ ਵਿਹਲ ਹੈਗਾ, ਵੀ ਆਪਾਂ ਇੱਕ ਹਫ਼ਤਾ ਫੇਰ ਇੱਥੇ ਜਾਗਰੂਕਤਾ ਕੈਂਪ ਲਾ ਕੇ ਇਹ ਸਰਕਾਰਾਂ ਤੇ ਅਸੀਂ ਇਹ ਸਰਕਾਰਾਂ ਤੱਕ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ, ਪਿੰਡਾਂ ਵਿੱਚ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਵੀ ਜਿਹੜੇ ਵੀ ਨੌਜਵਾਨ ਸਾਡੇ ਇਸ ਪਾਸੇ ਲੱਗ ਚੁੱਕੇ ਨੇ, ਉਹਨਾਂ ਨੂੰ ਇਸ ਪਾਸੋਂ ਮੋੜ ਕੇ ਸਹੀ ਰਸਤੇ ਤੇ ਆਪਾਂ ਲਿਆਉਣ ਦਾ ਯਤਨ ਕਰੀਏ। ਸਭ ਤੋਂ ਵੱਡੀ ਸਾਡੀ ਸੋਚ ਜਿਹੜੀ ਉਹ ਇਹ ਆ ਕਿ ਨੌਜਵਾਨਾਂ ਨੂੰ ਮਾੜੇ ਨਸ਼ਿਆਂ ਤੋਂ ਕੱਢੀਏ। ਮਾੜੇ ਨਸ਼ਿਆਂ ਤੋਂ ਕੱਢ ਕੇ ਜੇਕਰ ਹੋਰ ਰਸਤਾ ਕੋਈ ਨਹੀਂ ਗਾ ਕੋਈ ਵੀ, ਜਿੰਨੀ ਕੋਸ਼ਿਸ਼ ਅਸੀਂ ਕਰਨੀ ਹੈ ਯਤਨ ਕਰਕੇ ਵੇਖ ਲਏ ਵੀ ਜਿਹੜਾ ਜਿਹੜੇ ਨੌਜਵਾਨ ਨੂੰ ਲਤ ਲੱਗ ਗਈ ਏ, ਉਹਨੂੰ ਕੋਈ ਨਾ ਕੋਈ ਉਹਦਾ ਬਦਲ ਜ਼ਰੂਰ ਦੇਣਾ ਪਊਗਾ, ਤੇ ਖਸਖਸ ਦੀ ਖੇਤੀ ਜਿਹੜੀ ਏ ਉਹਦਾ ਬਦਲ ਹੈਗਾ ਨੌਜਵਾਨੀ ਨੂੰ ਬਚਾਉਣ ਵਾਸਤੇ।
ਜੀ ਲਗਾਤਾਰ
ਹਾਂ ਪ੍ਰਧਾਨ ਜੀ, ਇੱਕ ਸਾਈਡ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਇੱਕ ਸਾਈਡ ਨਸ਼ੇ ਨੂੰ ਭਰਾ ਵਧਾਉਣਾ ਚਾਹੁੰਦੇ ਹਾਂ। ਕਿਵੇਂ ਦੇਖਦੇ ਹੋ ਚੀਜ਼ ਨੂੰ? ਕਹਿੰਦੇ ਵੀ ਨਸ਼ਾ ਜੇ ਫੀਮ ਹੈ ਜਾਂ ਖਾ ਭੁੱਕੀ ਹੈ, ਉਹ ਹੈ ਤਾਂ ਇੱਕ ਨਸ਼ੇ ਤੌਰ ਤੇ ਗਿਣਿਆ ਜਾਂਦਾ।
ਬਿਲਕੁਲ ਹੈ ਨਸ਼ਾ, ਪਰ ਇਹ ਮਾਰੂ ਨਸ਼ਾ ਨਹੀਂ ਹੈਗਾ ਜਿਵੇਂ ਉਹ ਮਾਰੂ ਨਸ਼ੇ ਨੇ ਕਿ ਨਹੀਂ। ਸਾਡੀ ਇਹ ਸੋਚ ਹੈ ਕਿ ਮਾਰੂ ਨਸ਼ਿਆਂ ਤੋਂ ਕਿਵੇਂ ਨੌਜਵਾਨੀ ਨੂੰ ਬਚਾਇਆ ਜਾਵੇ, ਮਾਰੂ ਨਸ਼ਿਆਂ ਚੋਂ ਕੱਢ ਕੇ ਨੌਜਵਾਨਾਂ ਨੂੰ ਕਿਵੇਂ ਇੱਧਰ ਲਿਆਂਦਾ ਜਾਵੇ। ਇਹ ਹੁਣ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਕਿ ਇਸ ਇਹਦੇ ਨਾਲ ਅਜੇ ਤੱਕ ਕੋਈ ਮਰਿਆ ਨਹੀਂ, ਇਹ ਡਾਕਟਰਾਂ ਦੀਆਂ ਰਿਪੋਰਟਾਂ ਨੇ ਕਿ ਇਹਦੇ ਨਾਲ ਅੱਜ ਤੱਕ ਮਰਿਆ ਕੋਈ ਨਹੀਂ ਭੁੱਕੀ ਤੇ ਫੀਮ ਦੇ ਨਾਲ। ਪਰ ਜਿਹੜੇ ਉਹ ਨਸ਼ੇ ਨੇ, ਮਾੜੇ ਨਸ਼ੇ ਜਿਹੜੇ ਨੇ, ਸਿੰਥੈਟਿਕ ਨਸ਼ੇ ਜਿਹੜੇ ਆ, ਉਹਦੇ ਨਾਲ ਜਿਹੜਾ ਕਰਾ ਖਾਣ ਲੱਗ ਗਿਆ ਉਹ ਬਚਿਆ ਹੀ ਕੋਈ ਨਹੀਂ ਕੋਈ। ਇਸ ਕਰਕੇ ਅਸੀਂ ਸੋਚਦੇ ਹਾਂ ਵੀ ਜਿਹੜੇ ਰਵਾਇਤੀ ਨਸ਼ੇ ਨੇ ਉਹਦਾ ਨੁਕਸਾਨ ਨਹੀਂ, ਉਹਦਾ ਬੰਦਾ ਉਹਦੇ ਨਾਲ ਮਰਦਾ ਨਹੀਂ, ਖਾ ਕੇ ਆਪਣਾ ਘਰ ਦਾ ਕੰਮ ਕਰ ਜਿਹੜਾ ਉਹ ਦਿਹਾੜੀ ਪੂਰੀ ਕਰ ਆਉਂਦਾ, ਚਾਹੇ ਉਹ ਮਿਹਨਤੀ ਦਿਹਾੜੀਦਾਰ ਆ, ਚਾਹੇ ਕਿਸਾਨ ਖੇਤ 'ਚ ਕੰਮ ਕਰਨ ਵਾਲਾ, ਜਿਹੜਾ ਮਰਜ਼ੀ ਹੈ, ਉਹ ਆਪਣਾ ਕੰਮ ਪੂਰਾ ਕਰਦਾ। ਇਹ ਖਾ ਕੇ ਸਾਰਾ ਦਿਨ ਬੰਦਾ ਡਿੱਕੋ ਡੱਲੇ ਹੁੰਦਾ ਫਿਰਦਾ, ਬਲ ਝਾੜਾਂ 'ਚ ਹੀ ਪਿਆ ਰਹਿੰਦਾ। ਤੇ ਮੈਂ ਤੁਹਾਨੂੰ ਫੇਰ ਦੁਬਾਰੇ ਗੱਲ ਲੱਗਿਆ ਕਹਿਣ, ਐਡੇ ਮਾੜੇ ਨਸ਼ੇ ਕਿ ਉਹ ਖਾ ਕੇ ਬੰਦਾ ਕੰਮ ਕਰਦਾ, ਸੂਈ ਵੀ ਨਹੀਂ ਨਿਕਲਦੀ ਉਹਦੇ ਕੋਲੋਂ, ਸੂਈ ਨਿਕਲ ਤੋਂ ਪਹਿਲਾਂ ਉਹਦੀ ਜਾਨ ਨਿਕਲ ਜਾਂਦੀ। ਉਹ ਨਸ਼ੇ ਕਾਹਦੇ ਨੇ?
ਜਿਹੜਾ
ਉਹਦੇ ਅੱਗੇ ਜ਼ਹਿਰ ਦਾ ਟੀਕਾ ਲਾ ਰਿਹਾ ਆਪਣੇ ਆਪ।
ਜਾਂ ਜਿਹੜਾ ਉਹ ਜਾਗਰੂਕਤਾ ਕੈਂਪ ਲਾ ਰਹੇ ਹੋ, ਇਹਦੇ ਨਾਲ ਜੇ ਗੱਲ ਤਾਂ ਕਰੀ ਤਾਂ ਸਰਕਾਰ ਨੇ ਕਰਨਾ, ਆਮ ਲੋਕਾਂ ਨੇ ਤੇ ਇਸ ਚੀਜ਼ ਨਾਲ ਕੀ ਫਾਇਦਾ ਹੋਣਾ?
ਨਹੀਂ, ਆਮ ਲੋਕਾਂ ਦੇ ਵਿੱਚ ਇਹੀ ਗੱਲ ਲੈ ਕੇ ਜਾ ਰਿਹਾ ਕਿ ਆਮ ਹਰ ਇੱਕ ਬੰਦਾ ਇਹ ਗੱਲ ਕਰਨ ਦਾ ਯਤਨ ਕਰੇ ਤੇ ਜਿਹੜੇ ਵੀ ਪਿੰਡਾਂ ਵਿੱਚ ਮੁੰਡੇ ਲੱਗੇ ਹੋਏ ਨੇ ਇਸ ਨਸ਼ੇ ਨੂੰ, ਉਹਨਾਂ ਨੂੰ ਹੀ ਇਸ ਪਾਸੇ ਤੋਂ ਮੋੜਨ ਦਾ ਯਤਨ ਕਰਾਂਗੇ ਇਸ ਜਾਗਰੂਕਤਾ ਕੈਂਪ ਦੇ ਰਾਹੀਂ।
ਮੇਰਾ ਨਾਮ ਹਰਬੰਸ ਸਿੰਘ ਦਦੇਹੜਾ, ਕੌਮੀ ਪ੍ਰੈਸ ਸਕੱਤਰ ਬੀ ਕੇ ਯੂ ਸ਼ਾਦੀਪੁਰ।
ਅਗਰ ਗੱਲ ਕਰੀਏ ਜਾਂ ਜਾਗਰੂਕਤਾ ਕੈਂਪ ਲਾ ਰਹੇ ਹੋ, ਇਹ ਲੋਕਾਂ ਨੂੰ ਕੀ ਸਿਖਾ ਰਹੇ ਹੋ ਜਿਹੜਾ ਸਿੰਥੈਟਿਕ ਨਸ਼ਾ ਜਾਂ ਜਾਗਰੂਕਤਾ ਕੈਂਪ ਕਿਸ ਸੰਬੰਧ ਵਿੱਚ ਲਾਇਆ?
ਇਹ ਅਸੀਂ ਪਿਛਲੇ ਸਾਲ ਧਰੇਰੀ ਜੱਟਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਨੌਜਵਾਨਾਂ ਦੀਆਂ ਵੱਧ ਟੀਕੇ ਲਾ ਕੇ, ਮੈਡੀਸਨ ਨਸ਼ਾ ਖਾ ਕੇ ਮੌਤਾਂ ਹੋਣ ਲੱਗੀਆਂ ਤੇ ਲੋਕ ਭੋਗਾਂ ਤੇ ਜਾਂਦੇ ਤੇ ਦੇਖੇ ਦੀ ਉੱਤੇ ਮਾਵਾਂ ਦੇਖੇ ਨਹੀਂ ਜਾਂਦੀਆਂ ਦੀਆਂ ਬੈਣ ਪਾਉਂਦੀਆਂ, ਤੇ ਲੋਕਾਂ ਨੇ ਮੰਗ ਰੱਖੀ ਵੀ ਇਹਦੇ ਨਾਲੋਂ ਤਾਂ ਫੀਮ ਭੁੱਕੀ ਵਧੀਆ ਸੀ, ਲੋਕ ਖਾ ਕੇ ਕੰਮ ਕਰਦੇ ਸੀ, ਆਪਣੀ ਸਿਹਤ ਦੇ ਕਾਮਯਾਬ ਤਕੜੇ ਰਹਿੰਦੇ ਸੀ। ਵੀ ਇਹਦੇ ਵਿੱਚ ਘੱਟੋ ਘੱਟ ਜੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਹੱਲਾ ਮਾਰਨ, ਇਹ ਮੈਡੀਸਨ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ ਤੇ ਰਵਾਇਤੀ ਨਸ਼ਾ ਲਿਆਂਦਾ ਜਾਵੇ, ਤੇ ਇਹਦੇ ਉੱਪਰ ਵੀ ਕਿਸਾਨ ਜਥੇਬੰਦੀਆਂ ਨੂੰ ਕੁਝ ਕਰਨਾ ਚਾਹੀਦਾ ਹੈ।
ਕੱਲ੍ਹ ਦਾ ਪ੍ਰੋਗਰਾਮ ਕੀ ਆ?
ਕੱਲ੍ਹ ਦਾ ਪ੍ਰੋਗਰਾਮ ਹੈ, ਟਰੰਪ ਨੇ ਇੱਕ ਸਰਕਾਰ ਦੇ ਨਾਲ ਮਿਲ ਕੇ ਭਾਰਤੀ ਜਨ ਕਿਸਾਨ ਭਾਰਤੀ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਜਿਹੜਾ ਕਿਸਾਨਾਂ ਦੀ ਖੇਤੀ ਦਾ ਜਿੰਨੀ ਸਾਡੀ ਮਤਲਬ ਫਸਲ ਹੈ ਉਹਦੇ ਵਿੱਚੋਂ ਕਹਿੰਦਾ ਮੈਂ ਸੌ ਦਾ ਸੌ ਪਰਸੈਂਟ ਟੈਕਸ ਲਾਊਂਗਾ। ਇਹ ਇਹ ਤੁਹਾਡੇ ਜਰੀਏ ਤੇ ਅਸੀਂ ਪੇਪਰਾਂ ਦੇ ਜਰੀਏ ਅੱਜ ਪੜ੍ਹਿਆ ਵੀ ਇਹ ਸੌ ਦਾ ਸੌ ਪਰਸੈਂਟ ਟੈਕਸ ਲਾਉਣ ਜਾ ਰਹੇ। ਇਸੇ ਕਰਕੇ ਅਸੀਂ ਸੈਂਟਰ ਸਰਕਾਰ ਦਾ ਤੇ ਟਰੰਪ ਸਰਕਾਰ ਦਾ ਕੱਲ੍ਹ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਇਸੇ ਟੂਲ ਪਲਾਜ਼ੇ ਦੇ ਉੱਪਰ ਅਸੀਂ ਪੁਤਲਾ ਫੂਕਾਂਗੇ ਤੇ ਬਾਕੀ ਸਾਰੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਫੂਕਣਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।